ਲਗਭਗ ਚਾਰ ਮਹੀਨੇ ਦੇ ਸੰਘਰਸ਼ ਦੇ ਬਾਅਦ ਫਿਲਮ ਇਕੱਤੀ ਅਕਤੂਬਰ ਅੱਜ ਰਿਲੀਜ਼ ਹੋ ਗਈ ਹੈ। ਫਿਲਮ ਉੱਨੀ ਸੌ ਚੁਰਾਸੀ ਦੇ ਦੰਗਿਆਂ ਅਤੇ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਦੇ ਬਾਅਦ ਦੀਆਂ ਘਟਨਾਵਾਂ ਤੇ ਆਧਾਰਿਤ ਹੈ। ਫਿਲਮ 'ਚ ਸੋਹਾ ਅਲੀ ਖਾਨ ਨੇ ਮੁੱਖ ਭੂਮਿਕਾ ਨਿਭਾਈ ਹੈ। ਪੰਜਾਬੀ ਫਿਲਮ ਲਕੀਰਾਂ ਵੀ ਅੱਜ ਰਿਲੀਜ਼ ਹੋਈ ਹੈ, ਜਿਸ ਵਿੱਚ ਹਰਮਨ ਵਿਰਕ ਅਤੇ ਯੁਵਿਕਾ ਚੌਧਰੀ ਲੀਡ ਰੋਲ ਨਿਭਾ ਰਹੇ ਨੇ। ਫਿਲਮ ਦੇ ਗੀਤਾਂ ਨੂੰ ਕਾਫੀ ਪਸੰਦ ਕੀਤਾ ਗਿਆ, ਜਿਨ੍ਹਾਂ ਨੂੰ ਡਾਕਟਰ ਯੂਸ ਦੇ ਮਿਊਜ਼ਿਕ ਅਤੇ ਜ਼ੋਰਾ ਰੰਧਾਵਾ ਦੀ ਆਵਾਜ਼ ਨਾਲ ਸ਼ਿੰਗਾਰਿਆ ਗਿਆ। ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਨਿਰਮਾਤਾ ਮੁਕੇਸ਼ ਭੱਟ ਨਾਲ ਵਾਅਦਾ ਕੀਤਾ ਕਿ ਫਿਲਮਕਾਰ ਕਰਨ ਜੌਹਰ ਦੀ ਫਿਲਮ ਐ ਦਿਲ ਹੈ ਮੁਸ਼ਕਿਲ ਦੀਵਾਲੀ ਦੇ ਦੋ ਦਿਨ ਪਹਿਲਾਂ ਆਰਾਮ ਨਾਲ ਰਿਲੀਜ਼ ਕੀਤੀ ਜਾਏਗੀ। ਭੱਟ ਨੇ ਕਿਹਾ, ਅਸੀਂ ਐਂਟਰਟੇਨਰ ਹਾਂ, ਅਸੀਂ ਆਰਟਿਸਟ ਨਾਲ ਕੰਮ ਕਰਨ 'ਚ ਦਿਲਚਸਪੀ ਰੱਖਦੇ ਹਾਂ, ਫਿਰ ਉਹ ਪਾਕਿਸਤਾਨ ਦੇ ਹੋਣ ਜਾਂ ਫਿਰ ਅਫਰੀਕਾ ਦੇ। ਮਹਾਰਾਸ਼ਟਰ ਦੇ ਮੁੱਖ ਮੰਤਰੀ ਦੇਵੇਂਦਰ ਫੜਨਵੀਸ ਨੇ ਫਿਲਮ ਨਿਰਮਾਤਾ ਕਰਨ ਜੌਹਰ ਨੂੰ ਭਰੋਸਾ ਦਿੱਤਾ ਹੈ ਕਿ ਰਾਜ ਸਰਕਾਰ ਉਹਨਾਂ ਦੀ ਫਿਲਮ ਐ ਦਿਲ ਹੈ ਮੁਸ਼ਕਿਲ ਦੀ ਰਿਲੀਜ਼ ਯਕੀਨੀ ਕਰੇਗੀ। ਸੀਐਮ ਨੇ ਕਿਹਾ, ਸਰਕਾਰ ਕਿਸੇ ਨੂੰ ਵੀ ਕਾਨੂੰਨ ਹੱਥ ਵਿੱਚ ਲੈਣ ਦੀ ਇਜਾਜ਼ਤ ਨਹੀਂ ਦੇਵੇਗੀ। ਵਿਦੇਸ਼ ਮੰਤਰਾਲੇ ਦੇ ਬੁਲਾਰੇ ਵਿਕਾਸ ਸਵਰੂਪ ਨੇ ਕਿਹਾ ਹੈ ਕਿ ਭਾਰਤ ਵਿੱਚ ਵਰਤਮਾਨ ਮਾਹੌਲ ਨੂੰ ਵੇਖਦਿਆਂ ਕਿਸੇ ਪਾਕਿਸਤਾਨੀ ਕਲਾਕਾਰ ਤੇ ਕੋਈ ਪਾਬੰਦੀ ਨਹੀਂ ਹੈ। ਉਨ੍ਹਾਂ ਕਿਹਾ ਕਿ ਪਾਕ ਕਲਾਕਾਰਾਂ ਤੇ ਬੈਨ ਮੰਦਭਾਗਾ ਹੈ ਅਤੇ ਪਾਕਿਸਤਾਨ 'ਚ ਭਾਰਤੀ ਚੈਨਲਾਂ ਤੇ ਬੈਨ ਆਤਮ ਵਿਸ਼ਵਾਸ ਦੀ ਕਮੀ ਨੂੰ ਦਰਸਾਉਂਦਾ ਹੈ। ਵਜ੍ਹਾ ਤੁਮ ਹੋ ਦੇ ਟ੍ਰੇਲਰ ਵਿੱਚ ਅਦਾਕਾਰਾ ਸਨਾ ਖਾਨ ਦੇ ਬੋਲਡ ਸੀਨ ਵੇਖਣ ਨੂੰ ਮਿਲ ਰਹੇ ਨੇ। ਫਿਲਮ ਦੀ ਪ੍ਰੈਸ ਕਾਨਫਰੰਸ ਤੇ ਉਹਨਾਂ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਸਨਾ ਦਾ ਕਹਿਣਾ ਹੈ ਕਿ ਅੱਜ ਦੇ ਸਮੇਂ ਵਿੱਚ ਬੋਲਡ ਸੀਨ ਕਰਨਾ ਕੋਈ ਵੱਡੀ ਗੱਲ ਨਹੀਂ ਹੈ। ਸਨਾ ਨੇ ਕਿਹਾ, ਅਸੀਂ ਵਿਦੇਸ਼ੀ ਸਿਨੇਮਾ ਵਿੱਚ ਸਭ ਕੁਝ ਵੇਖਦੇ ਹਾਂ, ਸੋ ਬਾਲੀਵੁੱਡ ਵਿੱਚ ਕੀ ਦਿੱਕਤ ਹੈ। ਅਭਿਨੇਤਾ ਅਕਸ਼ੇ ਕੁਮਾਰ ਨੇ ਆਪਣੀ ਪਹਿਲੀ ਫਿਲਮ ਦੇ ਨਿਰਮਾਤਾ ਰਵੀ ਸ਼੍ਰੀਵਾਸਤਵ ਨੂੰ ਮਦਦ ਦੀ ਪੇਸ਼ਕਸ਼ ਕੀਤੀ ਹੈ, ਜੋ ਕਿਡਨੀ ਦੀ ਸਮੱਸਿਆ ਨਾਲ ਜੂਝ ਰਹੇ ਨੇ, ਜਿਨ੍ਹਾਂ ਨੂੰ ਕਿਡਨੀ ਟ੍ਰਾਂਸਪਲਾਂਟ ਲਈ ਪੈਸਿਆਂ ਦੀ ਲੋੜ ਹੈ। ਸ਼੍ਰੀਵਾਸਤਵ ਦਵਾਰਪਾਲ ਦੇ ਨਿਰਮਾਤਾ ਨੇ, ਜੋ ਅਕਸ਼ੇ ਦੀ ਸਾਈਨ ਕੀਤੀ ਹੋਈ ਪਹਿਲੀ ਫਿਲਮ ਸੀ। ਅਭਿਨੇਤਰੀ ਸੋਨਮ ਕਪੂਰ ਨੇ ਵੋਗ ਬੀ ਐਫ ਐਫ ਐਸ ਦੇ ਐਪੀਸੋਡ 'ਚ ਕਿਹਾ ਕਿ ਉਹਨਾਂ ਅਦਾਕਾਰੀ ਲਈ ਮਾਡਲਿੰਗ ਦਾ ਆਫਰ ਠੁਕਰਾ ਦਿੱਤਾ ਸੀ। ਦੋ ਹਜ਼ਾਰ ਛੇ ਵਿੱਚ ਇੱਕ ਪਾਰਟੀ ਦੌਰਾਨ ਫੋਟੋਗ੍ਰਾਫਰ ਤੇ ਨਿਰਮਾਤਾ ਅਤੁਲ ਨੇ ਉਹਨਾਂ ਤੋਂ ਪੁੱਛਿਆ ਕਿ ਮਾਡਲਿੰਗ ਕਰਨਾ ਚਾਹੁੰਦੀ ਹੈ, ਤਾਂ ਉਹਨਾਂ ਕਿਹਾ ਕਿ ਮੈਂ ਪਹਿਲਾਂ ਤੋਂ ਹੀ ਅਭਿਨੈ ਕਰ ਰਹੀ ਹਾਂ। ਭਾਰਤ ਵਿੱਚ ਪਾਨ ਬਹਾਰ ਦੇ ਵਿਗਿਆਪਨ 'ਚ ਨਜ਼ਰ ਆਏ ਜੇਮਸ ਬੌਂਡ ਯਾਨੀ ਅਭਿਨੇਤਾ ਪੀਅਰਸ ਬ੍ਰੌਸਨਨ ਆਪਣਾ ਅਕਸ ਖਰਾਬ ਹੁੰਦਾ ਦੇਖ ਦੁਖੀ ਨੇ। ਉਹਨਾਂ ਕਿਹਾ ਕਿ ਕੰਪਨੀ ਨੇ ਇਸ ਪ੍ਰੋਡਕਟ ਨੂੰ ਨੈਚੁਰਲ ਦੱਸਦੇ ਹੋਏ ਇਹ ਨਹੀਂ ਦੱਸਿਆ ਕਿ ਇਸ ਵਿੱਚ ਕੈਂਸਰ ਵਰਗੀ ਬਿਮਾਰੀ ਪੈਦਾ ਕਰਨ ਵਾਲੇ ਤੱਤ ਨੇ, ਇਸ ਲਈ ਚਾਹੁੰਦੇ ਨੇ ਕਿ ਕੰਪਨੀ ਪ੍ਰੋਡਕਟ ਤੋਂ ਉਹਨਾਂ ਦੀ ਤਸਵੀਰ ਹਟਾਏ।